ਜੋ ਕਰੋਗੇ ਭਰੋਗੇ ਬਾਈ, ਨਰਕ ਸਵਰਗ ਕਿਹਨੇ ਦੇਖਿਆ? ਆਹ ਦੇਖੋ, ਆਹ ਚੰਗੀ ਤਰ੍ਹਾਂ ਕੁੜੀਆਂ ਵੀ ਦੇਖ ਲਓ ਜਿਹੜੀਆਂ ਸਾਹਮਣੇ ਬੈਠੀਆਂ ਨੇ। ਤੇ ਪਰਮਾਤਮਾ ਨਾ ਜੋ ਆਪਾਂ ਇੱਥੇ ਆ ਦੇਖੋ, ਆਹ ਦੇਖ ਲਓ ਹੁਣ, ਜੋ ਆਪਾਂ ਇੱਥੇ ਕਰਾਂਗੇ ਨਾ ਬਈ, ਪਰਮਾਤਮਾ ਉਹਦਾ ਜਿਹੜਾ ਫਲ ਆ ਇੱਥੇ ਹੀ ਦੇ ਦੂਗਾ। ਇਹ ਜ਼ਰੂਰੀ ਨਹੀਂ ਹੈ ਅਗਲਾ ਕਹਿੰਦਾ ਅਗਲੇ ਜਨਮ ਦੇ ਫਲ ਜਾਂ ਪਿਛਲੇ ਜਨਮ ਦੇ, ਨੋ, ਜੋ ਆਪਾਂ ਕਰ ਰਹੇ ਹਾਂ ਨਾ ਉਹਦਾ ਫਲ ਇੱਥੇ ਹੀ ਮਿਲਣਾ ਹੈ ਬਾਈ ਜੀ। ਸੋ ਕੋਈ ਵੀ ਕੰਮ ਹੈ ਸੋਚ ਸਮਝ ਕੇ ਕਰਿਆ ਕਰੋ। ਪਰਮਾਤਮਾ ਕਹਿੰਦੇ ਪਤਾ ਨਹੀਂ ਰੱਬ ਕਿਹੜੇ ਰੰਗਾਂ ਵਿੱਚ ਰਾਜੀ, ਜੋ ਆਪਾਂ ਕਰਾਂਗੇ ਨਾ ਉਹ ਇੱਥੇ ਹੀ ਭਰਨਾ ਪਊ।
ਤਾਂ ਜੇ ਇਹ ਟਰਾਂਸਜੈਂਡਰ ਹੈ ਤਾਂ ਭਾਈ ਇਹਨੂੰ ਪੰਜਾਬੀ 'ਚ ਸਮਝਾ ਦਿਓ ਵੀ ਭਾਈ ਆਹ ਲੱਛਣ ਬੰਦ ਕਰ ਦੇ ਤੂੰ, ਆਹ ਤੂੰ ਆਪਦੇ ਭਾਵੇਂ ਕੇਸ ਕਟਾ ਦੇ। ਜੇ ਤਾਂ ਇਹ ਅੰਦਰੋਂ ਮਹਿਸੂਸ ਕਰਦਾ ਇਹ ਔਰਤ ਹੈ, ਤਾਂ ਫਿਰ ਇਹਨੇ ਦਾੜ੍ਹੀ ਰੱਖ ਕੇ ਤੇ ਜੂੜਾ ਕਿਉਂ ਕਰਦਾ ਇਹ? ਹੁਣ ਇਹ ਗੱਲ ਚੰਗੀ ਨਹੀਂ ਲੱਗਣੀ, ਇਹ ਕਹਿਣਗੇ ਇਹ ਤਾਂ ਜੀ ਛੋਟੀ ਸੋਚ ਵਾਲੀ ਗੱਲ ਹੈ। ਜਿਵੇਂ ਧਨੰਜੇ ਹੋਣਾਂ ਨੇ ਆਪਦਾ ਰੂਪ ਹੀ ਔਰਤਾਂ ਵਰਗਾ ਕਰ ਲਿਆ, ਇਹ ਵੀ ਔਰਤਾਂ ਵਰਗਾ ਰੂਪ ਕਰ ਲੇ, ਕੋਈ ਕਿਸੇ ਨੂੰ ਸਮੱਸਿਆ ਨਹੀਂ ਹੈ। ਪਰ ਇਹ ਜੂੜਾ ਰੱਖ ਕੇ ਦਾੜ੍ਹੀ ਰੱਖੀ ਹੋਈ ਹੈ ਤੇ ਜਿਹੜੇ ਲੱਛਣ ਹੀ ਕਹੂੰਗਾ ਮੈਂ ਤਾਂ, ਕਿਉਂਕਿ ਕੁੜੀਆਂ ਵੀ ਐ ਨਹੀਂ ਕਰਦੀਆਂ, ਸਿੱਖ ਔਰਤਾਂ ਵੀ ਐ ਨਹੀਂ ਕਰਦੀਆਂ। ਜੇ ਮੰਨ ਲਓ ਇਹ ਔਰਤ ਦਾ ਵੀ ਰੂਪ ਹੋਵੇ ਤੇ ਔਰਤ ਵੀ ਐ ਨਹੀਂ ਕਰਦੀ। ਜੇ ਤਾਂ ਇਹ ਟਰਾਂਸਜੈਂਡਰ ਹੈ ਤਾਂ ਫਿਰ ਇਹ ਡਿਕਲੇਅਰ ਕਰਕੇ ਵੀ ਮੈਂ ਟਰਾਂਸਜੈਂਡਰ ਆ ਤੇ ਔਰਤ ਵਾਲੇ ਰੂਪ ਚ ਆ ਜੇ, ਇਹ ਦਾੜ੍ਹੀ ਨਾ ਰੱਖੇ।
ਬਾਕੀ ਮੈਂ ਤਾਂ ਮੱਕੜ ਸਾਹਿਬ ਦੀ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਹਾਂ। ਜੇ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਕਮੈਂਟ ਬਾਕਸ ਦੇ ਸਾਂਝੇ ਕਰ ਲਿਓ, ਜੇ ਤੁਹਾਨੂੰ ਕੋਈ ਹੋਰ ਗੱਲਬਾਤ ਲੱਗਦੀ ਇਹਦੇ 'ਚ।
ਸਤਿਗੁਰੂ ਤੇਰਾ ਹੀ ਆਸਰਾ, ਮੇਰਾ ਨਾਂ ਕਰਨਵੀਰ ਇੰਸਾ ਹੈ ਤੇ ਮੈਂ ਹਜ਼ੂਰ ਪਿਤਾ ਜੀ ਤੋਂ ਨਾਮ ਸ਼ਬਦ ਲਿਆ ਹੈ ਤੇ ਮੈਂ ਉਹਨਾਂ ਦੇ ਗਾਣੇ ਵੀ ਬਹੁਤ ਸੁਣਦਾ, ਮੈਨੂੰ ਪਸੰਦ ਵੀ ਬਹੁਤ ਆਉਂਦੇ ਨੇ। ਪਰ ਜਦੋਂ ਦਾ ਮੈਂ ਯੂਪੀ ਵਾਲੇ ਦਾ ਰੰਬਾ ਰੰਬਾ ਅਤੇ ਜਾਦੂ ਵਾਲਾ ਗੀਤ ਸੁਣਿਆ।
ਜਾਦੂ। ਜਾਦੂ।
ਤਾਂ ਮੇਰਾ ਹਾਸਾ ਬਹੁਤ ਨਿਕਲਿਆ ਤੇ ਮੈਨੂੰ ਯਕੀਨ
ਜਿਹੜਾ ਇੱਕ ਬੰਦਾ ਅਨਪੜ੍ਹ ਹੈ ਨਾ ਯਾਰ, ਇਕੱਲੇ ਗਾਣੇ ਗਾਣੇ ਸੁਣਨ ਜਾਣਦਾ, ਉਹਨੂੰ ਵੀ ਪਤਾ ਹੋਊਗਾ ਯਾਰ ਵੀ ਇਹ ਸੁਰਾਂ ਨੂੰ ਕੀ ਕਿਹਾ ਜਾ ਸਕਦਾ। ਇਹਦੇ ਬਾਰੇ ਯਾਰ ਹਨਾ ਆਪਾਂ ਬਹੁਤਾ ਨਹੀਂ ਕਹਿ ਸਕਦੇ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਇਹਨਾਂ ਨਾਲ ਭਾਵਨਾਵਾਂ ਵੀ ਜੁੜੀਆਂ ਹੋਈਆਂ ਨੇ, ਬਹੁਤ ਸਾਰੇ ਲੋਕ ਇਹਦਾ ਵਿਰੋਧ ਵੀ ਕਰਦੇ ਨੇ। ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਬਾਈ ਮੈਂ। ਦੇਖ ਲਓ ਬਾਈ, ਬੱਚਾ ਸਟੰਟਮੈਨ ਦੇਖੋ, ਸਟੰਟਮੈਨ ਹੈ ਬਾਈ ਜੀ, ਪੰਜਾਬ ਦਾ ਸਭ ਤੋਂ ਛੋਟਾ, ਪੰਜਾਬ ਦਾ ਕੀ ਪੂਰੀ ਇੰਡੀਆ ਦਾ ਸਭ ਤੋਂ ਛੋਟਾ ਸਟੰਟਮੈਨ ਹੈ ਬਾਈ। ਬਿਲਕੁਲ ਨਿੱਕੀ ਜਿਹੀ ਉਮਰ ਦੇ ਵਿੱਚ ਬੱਚਾ ਬਹੁਤ ਸੋਹਣੇ ਸਟੰਟ ਕਰਦਾ। ਇਹੋ ਜਿਹੀਆਂ ਚੀਜ਼ਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ, ਤਾਂ ਕਿ ਇਹ ਵੀਰ ਦਾ ਹੌਸਲਾ ਵੀ ਹੈ ਨਾ ਵੱਧ ਸਕੇ। ਬਹੁਤ ਸੋਹਣੇ ਸਟੰਟ ਕਰਦਾ ਮੁੰਡਾ ਇਹ, ਬਹੁਤ ਵਧੀਆ। ਅਬੋਹਰ ਸਾਈਡ ਤੋਂ ਆ ਵੀਰ ਇਹ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ। ਬਹੁਤ ਸੋਹਣੇ ਸਟੰਟ ਨੇ ਜਿਹੜੇ ਇਹਦੇ ਹੁੰਦੇ ਨੇ। ਕੰਧ ਤੇ ਸਾਈਕਲ ਚਲਾਉਣਾ ਕੋਈ ਸੌਖਾ ਨਹੀਂ ਬਾਈ। ਆਹ ਦੇਖੋ, ਬਹੁਤ ਸੋਹਣੇ ਸਟੰਟ ਹੁੰਦੇ ਨੇ। ਇਹਦੀ ਹਰੇਕ ਵੀਡੀਓ ਮੁੰਡੇ ਦੀ ਬਹੁਤ ਜ਼ਿਆਦਾ ਸੋਹਣੀ ਹੁੰਦੀ ਆ, ਬਹੁਤ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ 'ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ 'ਚ ਝਗੜਾ, ਤਲਾਕ ਕੇਸ, ਵਿਦੇਸ਼ 'ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।